ਕਾਂਗਰਸੀ ਕੌਂਸਲਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਉਸ ਦੇ ਵੱਲੋਂ ਇੱਥੇ ਮਕਾਨ ਬਣਾਇਆ ਜਾ ਰਿਹਾ ਹੈ ਤੇ ਇਸ ਨਕਸ਼ੇ ਨੂੰ ਵੀ ਪਾਸ ਕੀਤਾ ਗਿਆ ਹੈ। ਪਰ ਇੱਥੇ ਪੁਲਿਸ ਵੱਲੋਂ ਪਹੁੰਚ ਕੇ ਜ਼ਬਰਦਸਤੀ ਉਸਦੇ ਘਰ ਦੀ ਉਸਾਰੀ ਦਾ ਕੰਮ ਰੋਕਿਆ ਗਿਆ ਹੈ। ਤਾਂ ਦੱਸ ਦਈਏ ਕਿ ਕੌਂਸਲਰ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਕਿ ਚਾਰ ਥਾਣਿਆਂ ਦੇ SHO ਪਹੁੰਚੇ, ਜਿਨ੍ਹਾਂ ਦੇ ਵੱਲੋਂ ਇੱਥੇ ਘਰ ਦੀ ਉਸਾਰੀ ਦੇ ਕੰਮ ਨੂੰ ਰੋਕਿਆ ਗਿਆ। ਤਾਂ ਦੱਸ ਦਈਏ ਕਿ ਜਦੋਂ ਇਹ ਸਭ ਕੁਝ ਹੋ ਰਿਹਾ ਸੀ ਤਾਂ ਉੱਥੇ ਜਲੰਧਰ ਦੇ ਐਮਪੀ charanjit singh channi ਅਤੇ ਭਾਰਤ ਭੂਸ਼ਣ ਆਸ਼ੂ ਪਹੁੰਚਦੇ ਨੇ, ਜਿਨ੍ਹਾਂ ਦੀ ਪੁਲਿਸ ਦੇ ਨਾਲ ਬਹਿਸ ਵੀ ਹੁੰਦੀ ਹੈ ਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਤਾਂ ਦੱਸ ਦਈਏ ਕਿ ਜਲੰਧਰ ਦੇ ਇੱਕ ਇਲਾਕੇ ਦੇ ਵਿੱਚ ਉਸ ਵਕਤ ਜ਼ਬਰਦਸਤ ਹੰਗਾਮਾ ਹੋਇਆ ਜਦੋਂ ਇੱਕ ਕੌਂਸਲਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਉਸ ਨੂੰ ਕੋਰਟ ਦੇ ਵਿੱਚੋਂ ਸਟੇ ਮਿਲੀ ਹੋਈ ਹੈ ਤੇ ਉਸ ਤੋਂ ਬਾਅਦ ਉਸ ਨੂੰ ਮਕਾਨ ਬਣਾਉਣ ਤੋਂ ਇੱਥੇ ਰੋਕਿਆ ਜਾ ਰਿਹਾ ਹੈ ਤੇ ਨਾਲ ਦੀ ਨਾਲ ਉਸ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਤੇ ਜਦੋਂ ਕੌਂਸਲਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਤਾਂ ਜਲੰਧਰ ਦੇ ਐਮਪੀ ਜਿਹੜੇ ਨੇ charanjit singh channi, ਉਹ ਪਾਰਟੀ ਦੇ ਹੋਰ ਲੀਡਰ ਤੇ ਭਾਰਤ ਭੂਸ਼ਣ ਆਸ਼ੂ ਇੱਥੇ ਪਹੁੰਚਦੇ ਨੇ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਜਲੰਧਰ ਤੋਂ ਸਾਹਮਣੇ ਆਈਆਂ ਨੇ। ਇੱਕ ਵਾਰ ਵੀਡੀਓ ਦਾ ਰੁਖ ਕਰ ਲੈਂਦੇ ਆ ਕਿ ਕਿਵੇਂ ਉੱਥੇ ਜ਼ਬਰਦਸਤ ਹੰਗਾਮਾ ਹੋਇਆ।
ਮੈਂ ਇੱਥੇ ਪੰਜ ਘੰਟੇ ਬਹਿ ਕੇ, ਕੀ ਕਿਹਾ ਤੁਸੀਂ?
ਤਾਂ ਮਿਲੀ ਨਹੀਂ ਉਸ ਪਾਰਟੀ ਨੂੰ, ਪੈਨਸ਼ਨ ਮਿਲੀ ਉਸ ਪਾਰਟੀ ਨੂੰ।
ਨਾ ਮਿਲੇ, ਸਾਡਾ ਕੰਮ ਨਹੀਂ, ਇੱਥੇ ਮਰ ਜਾਣ ਬੰਦੇ।
ਤੇ ਬੰਦੇ ਮਰਨਗੇ ਮੋਹਰੇ ਤਾਂ ਹੋਏਗੇ ਤਾਂ ਮਰਨਗੇ, ਮੋਹਰੇ ਕੋ ਆਉਂਗੇ।
ਅਸੀਂ ਕਾਹਦੇ ਵਾਸਤੇ ਵਰਦੀ ਪਾਈ ਆ? ਕਿਉਂ? ਮੈਰਿਟ ਦੇ ਉੱਤੇ ਕੰਮ ਕਰੋ ਨਾ ਸਾਰਾ। ਸੱਚਾਈ ਇਸ ਗੱਲ ਦਾ ਮਸਲਾ ਕੀ ਹੈ? ਇਹੀ ਸਵਾਲ ਕੱਲ ਤੁਸੀਂ ਪੜ੍ਹਾਈ ਪੜ੍ਹਾਈ ਗੱਲ ਨਹੀਂ ਕਰਨੀ, ਗੱਲ ਕਰਨੀ ਮੈਰਿਟ ਦੇ ਉੱਤੇ।
ਆ ਲਿਖਿਆ
ਸੱਚ ਦੇ ਉੱਤੇ ਜਿਹੜੀ ਗੱਲ ਹੋਊਗੀ, ਉਹਦੇ ਅਸੀਂ ਨਾਲ ਖੜਾਂਗੇ, ਇੱਥੇ ਖੜਾਂਗੇ ਅਸੀਂ ਉਹਦੇ ਨਾਲ ਕਿ ਇਹ ਬੰਦਾ ਸੱਚਾ।
ਸੱਚਾਈ ਸਰ ਪੁਲਿਸ ਨੇ ਇੱਦਾਂ ਖੜ ਕੇ ਕੱਢਣੀ ਹੈ ਕਿ ਕੋਰਟ
ਇਹ ਇਸ ਕੰਸਟਰਕਸ਼ਨ ਬੰਦ ਕਰਨ ਅਸੀਂ ਤੁਰ ਜਾਂਦੇ।
ਕੋਰਟ ਨੇ ਇਹਨਾਂ ਨੂੰ ਸਟੇ
ਕੋਰਟ ਨੇ ਕੀ ਸਟੇ ਦਿੱਤੀ ਹੋਈ ਹੈ? ਪੜ੍ਹ ਕੇ ਦੇਖੋ, ਮੈਂ ਵੀ ਸਭ ਕੁਝ ਪੜ੍ਹਿਆ ਹੋਇਆ, ਚਾਰ ਵਾਰੀ ਕਾਗਜ਼ ਮੈਂ ਪੜ੍ਹ ਲਿਆ, ਇਹ ਸਭ ਕੁਝ ਪੜ੍ਹ ਲਿਆ ਮੈਂ।
ਸੁਣਾਓ ਤੁਸੀਂ ਪੜ੍ਹ ਕੇ, ਪੜ੍ਹ ਲਓ ਇੱਕ ਵਾਰੀ ਫੇਰ ਪੜ੍ਹ ਲਓ ਇੱਕ ਵਾਰੀ।
ਵਿਜੇ, ਮੈਂ ਅਨਪੜ੍ਹ ਨਹੀਂ ਹੈ, ਪੜ੍ਹਿਆ ਲਿਖਿਆ, ਠੀਕ ਹੈ ਨਾ? ਮੈਂ ਪੜ੍ਹਿਆ ਕਾਗਜ਼ ਕੀ ਕਹਿੰਦਾ, ਕੀ ਇਹਦੀ ਕਪੈਸਿਟੀ ਆ, ਸਾਰਾ।
ਤੁਸੀਂ ਮੈਨੂੰ ਇੱਕ ਬੰਦਾ ਇੱਥੇ ਦੱਸੋ ਦੂਸਰੀ ਪਾਰਟੀ ਦਾ।
ਇੱਕ ਮਿੰਟ
ਪਿਛਲੇ ਇੱਕ ਮਹੀਨੇ ਤੋਂ ਕੋਈ ਇੱਥੇ ਬੰਦਾ ਨਹੀਂ ਆਇਆ।
ਨਹੀਂ ਵੜਿਆ, ਇਹ ਕਿਹੜਾ ਲਗਾਤਾਰ ਜੀ।
ਦੂਸਰੀ ਪਾਰਟੀ ਹੈ ਮੁੱਖ ਮੰਤਰੀ।
ਮੈਂ ਇੱਥੇ ਪੰਜ ਘੰਟੇ ਬਹਿ ਕੇ, ਕੀ ਕਿਹਾ ਤੁਸੀਂ?
ਤਾਂ ਮਿਲੀ ਨਹੀਂ ਉਸ ਪਾਰਟੀ ਨੂੰ, ਪੈਨਸ਼ਨ ਮਿਲੀ ਉਸ ਪਾਰਟੀ ਨੂੰ।
ਨਾ ਮਿਲੇ, ਸਾਡਾ ਕੰਮ ਨਹੀਂ, ਇੱਥੇ ਮਰ ਜਾਣ ਬੰਦੇ।
ਤੇ ਬੰਦੇ ਮਰਨਗੇ ਮੋਹਰੇ ਤਾਂ ਹੋਏਗੇ ਤਾਂ ਮਰਨਗੇ, ਮੋਹਰੇ ਕੋ ਆਉਂਗੇ।
ਅਸੀਂ ਕਾਹਦੇ ਵਾਸਤੇ ਵਰਦੀ ਪਾਈ ਆ? ਕਿਉਂ? ਮੈਰਿਟ ਦੇ ਉੱਤੇ ਕੰਮ ਕਰੋ ਨਾ ਸਾਰਾ।
ਸਾਡੀ ਐਮਸੀ ਹੈ ਬਿਮਲਾ ਰਾਣੀ, ਉਹਨਾਂ ਦੇ ਪਤੀ ਹੈਗੇ ਆ ਵਿਜੇ ਕੁਮਾਰ ਜੀ, ਬਹੁਤ ਹੀ ਸਾਡੇ ਕਾਂਗਰਸ ਦੇ ਐਕਟਿਵ ਮੈਂਬਰ ਹੈ ਇਹ ਔਰ ਵੱਡੇ ਪੱਧਰ ਤੇ ਇਲੈਕਸ਼ਨ ਦੇ ਵਿੱਚ ਕੰਮ ਕਰ ਰਹੇ।
ਇੱਥੇ ਮੁੱਖ ਮੰਤਰੀ ਜੀ ਆਏ ਆ ਭਗਵੰਤ ਮਾਨ ਜੀ, ਤੇ ਸਾਡੇ ਐਮਸੀਆਂ ਨੂੰ ਜ਼ਬਰਦਸਤੀ ਉਹਨਾਂ ਦੇ ਕੰਮਾਂ ਦੇ ਵਿੱਚ ਹ- ਪੁਲਿਸ ਤੋਂ ਵੱਲੋਂ ਡਰਾ ਧਮਕਾ ਕੇ ਉਹਨਾਂ ਨੂੰ ਜੁਆਇਨ ਕਰਾਉਣ ਵਾਸਤੇ ਜ਼ੋਰ ਪਾਇਆ ਜਾ ਰਿਹਾ। ਇੱਥੇ ਸਾਡੀ ਇਸ ਐਮਸੀ ਦਾ ਕੰਮ ਚੱਲ ਰਿਹਾ, ਇਹਨਾਂ ਕੋਲ ਕੋਲ ਸਟੇ ਆਰਡਰ ਹੈ, ਕੋਰਟ ਨੇ ਆਰਡਰ ਦਿੱਤੇ ਹੋਏ ਹੈ। ਪੰਦਰਾਂ ਤੋਂ ਲੈ ਕੇ ਅੱਜ ਤੱਕ ਇਹਨਾਂ ਦਾ ਗੇਟ ਲੱਗਿਆ ਵਾ, ਕਬਜ਼ਾ ਹੈ ਤੇ ਬਿਲਕੁਲ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਕੰਮ ਚੱਲਦਾ ਸੀ। ਲੇਕਿਨ ਹੁਣ ਇਹ ਇਲੈਕਸ਼ਨ ਆਉਣ ਕਰਕੇ ਇਹਨਾਂ ਦੇ ਚਾਰੇ ਪਾਸੇ ਪੁਲਿਸ ਲਗਾ ਦਿੱਤੀ ਗਈ ਹੈ। ਜਿੱਧਰ ਨੂੰ ਦੇਖੋ ਪੁਲਿਸ ਖੜੀ ਹੈ, ਪੁਲਿਸ ਕਰਮਚਾਰੀ ਖੜੇ ਹੈ, ਐਸਪੀ ਤੱਕ ਦੇ ਰੈਂਕ ਦੇ ਅਫਸਰ ਇੱਥੇ ਲਗਾਏ ਹੋਏ ਹੈ। ਇਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਅੱਜ ਇਹ ਪਾਰਟੀ ਜੁਆਇਨ ਕਰਨ, ਨਹੀਂ ਤਾਂ ਇਹਨਾਂ ਦਾ ਇਹ ਕਬਜ਼ਾ ਲੈ ਲਿੱਤਾ ਜਾਏਗਾ। ਵਿਰੋਧੀ ਪਾਰਟੀ ਇੱਥੇ ਕੋਈ ਨਹੀਂ ਹੈ, ਸਿਰਫ ਪੁਲਿਸ ਹੀ ਵਿਰੋਧੀ ਪਾਰਟੀ ਦਾ ਕੰਮ ਕਰ ਰਹੀ ਹੈ, ਇਹਨਾਂ ਤੋਂ ਕਬਜ਼ਾ ਖੋਹ ਰਹੀ ਹੈ। ਤੇ ਇਹਨਾਂ ਨੂੰ ਇੱਥੇ ਸਵੇਰੇ ਸੱਤ ਵਜੇ ਤੋਂ ਦੋ ਚਾਰ ਸੌ ਬੰਦਾ ਪੁਲਿਸ ਦਾ ਲਗਾ ਕੇ ਕਿਸੇ ਨੂੰ ਕੰਮ ਕਰਨ ਵਾਲਿਆਂ ਨੂੰ ਜਾਂ ਜਿਹੜੇ ਮਾਲਕ ਹੈ ਉਹਨਾਂ ਨੂੰ ਐਂਟਰ ਨਹੀਂ ਕਰਨ ਦਿੱਤਾ ਜਾ ਰਿਹਾ। ਪੁਲਿਸ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਕਿ ਤੁਸੀਂ ਕੋਰਟ ਵਿੱਚੋਂ ਜਿਹੜੇ ਮਰਜ਼ੀ ਆਰਡਰ ਲਿਆਓ, ਉਹਨਾਂ ਨੂੰ ਓਨਰ ਕੀਤਾ ਜਾਏਗਾ। ਤੁਹਾਨੂੰ ਕੋਈ ਅਧਿਕਾਰ ਨਹੀਂ ਹੈ ਤੁਸੀਂ ਕਿਸੇ ਬੰਦੇ ਨੂੰ ਡਿਸਪੋਜੈਸ ਕਰੋ। ਇਹਨਾਂ ਪਾਸ ਇੱਥੇ ਦੀ ਰਜਿਸਟਰੀਆਂ ਹੈ, ਇਹਨਾਂ ਕੋਲ ਇੱਥੇ ਐਨ ਓ ਸੀ ਹੈ, ਇੱਥੇ ਦੀ ਸਰਕਾਰ ਜਿਹੜੀ ਕਾਰਪੋਰੇਸ਼ਨ ਹੈ ਉਹਨਾਂ ਨੇ ਇੱਥੇ ਨਕਸ਼ੇ ਪਾਸ ਕੀਤੇ ਹੈ। ਨਕਸ਼ੇ ਪਾਸ ਕਰਨ ਤੋਂ ਬਾਅਦ ਮੌਕਾ ਦੇ ਕੇ ਉਹਨਾਂ ਨੇ ਨਕਸ਼ੇ ਪਾਸ ਕਰਕੇ ਇਹਨਾਂ ਨੂੰ ਅਲਾਓ ਕੀਤਾ ਕਿ ਇਹ ਇੱਥੇ ਆਪਣੀ ਬਿਲਡਿੰਗ ਬਣਾਉਣ। ਸਾਰਾ ਕੁਝ ਪ੍ਰੋਸੀਜਰ ਦੇ ਤਹਿਤ ਹੋਇਆ ਅੱਜ ਤੱਕ। ਸੀਵਰੇਜ ਵਾਟਰ ਸਪਲਾਈ ਇੱਥੇ ਇਹਨਾਂ ਦੇ ਨਾਮ ਤੇ ਚੱਲਦਾ। ਫਿਰ ਕਿਹੜੀ ਗੱਲ ਤੋਂ ਅੱਜ ਪੁਲਿਸ ਆ ਕੇ ਇੱਕਦਮ ਇਹਨਾਂ ਨੂੰ ਰੋਕਣ ਲੱਗ ਗਈ ਹੈ? ਮੈਂ ਪੁਲਿਸ ਨੂੰ ਬੇਨਤੀ ਕਰਦਾ ਕਿ ਕੋਰਟ ਵਿੱਚੋਂ ਜਿਹੜੇ ਮਰਜ਼ੀ ਆਰਡਰ ਲਿਆਉਣ, ਇਹਨਾਂ ਕੋਲ ਹੈਗੇ ਆ ਸਟੇ ਦੇ ਆਰਡਰ ਕਿ ਇਹਨਾਂ ਨੂੰ ਇੰਟਰਫੇਅਰ ਨਹੀਂ ਕੀਤਾ ਜਾਏਗਾ, ਇਹ ਦੂਸਰੀ ਪਾਰਟੀ ਕੋਈ ਪਾਰਟੀ ਕਿਸੇ ਤਰ੍ਹਾਂ ਨਹੀਂ ਕਰ ਸਕਦੀ। ਉਹ ਆਉਂਦੇ ਹੀ ਨਹੀਂ ਆ ਦੂਸਰੀ ਪਾਰਟੀ, ਪੁਲਿਸੇ ਪਾਰਟੀ ਬਣੀ ਹੋਈ ਹੈ ਤੇ ਪੁਲਿਸ ਹੀ ਕਾਰਵਾਈ ਕਰ ਰਹੀ ਹੈ। ਐਸੀ ਐਸੀ ਇਹ ਨਜਾਇਜ਼ ਹੋਣ ਨਹੀਂ ਦੇਣੀ ਤੇ ਅਸੀਂ ਇਹ ਪੂਰੇ ਜਲੰਧਰ ਵਾਈਡ, ਜ਼ਿਲ੍ਹਾ ਵਾਈਜ਼ ਪ੍ਰੋਟੈਸਟ ਸ਼ੁਰੂ ਕਰਾਂਗੇ। ਇਹ ਇਲੈਕਸ਼ਨ ਛੱਡ ਕੇ ਅਸੀਂ ਪਹਿਲਾਂ ਇਸੇ ਕੰਮ ਦੇ ਮਗਰ ਪੈ ਜਾਣਾ। ਸਾਡੇ ਤੋੜ ਤੋੜ ਕੇ ਧੂ ਧੂ ਕੇ ਲੈ ਗਏ, ਖਿੱਚ ਖਿੱਚ ਕੇ। ਆਹ ਖੜੇ ਸਾਡਾ ਐਮਸੀ ਦੇ ਪਤੀ, ਇਹ ਕਹਿੰਦਾ ਜੀ ਮੈਨੂੰ ਅੱਜ ਜੁਆਇਨ ਕਰਨੇ ਨੂੰ ਕਹਿ ਰਹੇ, ਜਦੇ ਪੁਲਿਸ ਹਟ ਜਾਏਗੀ। ਕਿਉਂ ਜੀ ਦੱਸੋ?